ਸਰਦਾਰੀ ਚੱਕ ਦੇ ਜ਼ਮੀਨ ਨੂੰ। ਹੋ ਤੀਵੀਂ ਤੇ ਗੰਡਾਸਾ ਤੀਜਾ ਘੋੜਾ ਅਥਰਾ ਨਾ ਕਦੇ ਮਿੱਤ ਬਣਦੇ। ਉਹਨਾਂ ਲਈ ਕੀ ਪਿਆਰ ਦਾ ਵਜੂਦ ਭੁੱਲਰਾ ਓਏ ਜੋ ਵਪਾਰੀ ਤਣਦੇ। ਤੇਰੇ ਕੀ ਏ ਵਸ ਡੋਰ ਮਾਲਕ ਦੇ ਹੱਥ ਰਾਜ ਗੁੱਡੀ ਚੜੀ ਦੀ। ਸਾਂਝੀ ਹੁੰਦੀ ਇੱਜ਼ਤ ਓਏ ਧੀ ਨੀ ਕਿਸੇ ਦੀ ਵੀ ਬਦਨਾਮ ਕਰੀਦੀ। ਸਾਂਝੀ ਹੁੰਦੀ ਇੱਜ਼ਤ ਓਏ ਧੀ ਨੀ ਕਿਸੇ ਦੀ ਵੀ ਬਦਨਾਮ ਕਰੀਦੀ।
ਹਾਏ ਹਾਏ।
ਉਹ ਫੌਜੀ ਬਦਮਾਸ਼ ਤੀਜਾ ਸ਼ਾਹੂਕਾਰ ਉੱਤੇ ਕਦੋਂ ਹੋ ਜੇ ਹਮਲਾ, ਉਹ ਨਸਲੋਂ ਨਹੀਂ ਹੋਣਾ ਉਹ ਪੰਜਾਬੀ ਯਾਰੋ ਜਿਹਨੇ ਸੁਣਿਆ ਨੀ ਅਮਲਾ। ਉਹ ਗੁਰੂ ਘਰੇ ਕੀਤੀ ਹੋਵੇ ਸੇਵਾ ਕਦੇ ਉੱਤੇ ਨਾਮ ਨਹੀਂ ਲਿਖਾਈਦੇ। ਸਾਧ ਸਾਨ ਜੱਟ ਤਿੰਨੇ ਬੁਰੇ ਵਿਗੜੇ ਉਹ ਬਹੁਤੇ ਨਹੀਂ ਤਪਾਈਦੇ।
ਆਹ।
ਸਾਧ ਸਾਨ ਜੱਟ ਤਿੰਨੇ ਬੁਰੇ ਵਿਗੜੇ ਬਹੁਤੇ ਨਹੀਂ ਤਪਾਈਦੇ।